ਦਰਿਆ satluj ਦੇ ਤੇਜ਼ ਵਹਾਅ ਨਾਲ ਪਿੰਡ kanian ਖੁਰਦ ਦੇ ਨਜ਼ਦੀਕ ਅਠਵੰਜਾ ਨੰਬਰ ਬੁਰਜੀ ਤੇ ਬਣੀਆਂ ਨੋਚਾਂ ਨੂੰ ਵੱਡੀ ਪੱਧਰ ਤੇ ਢਾਹ ਲੱਗ ਰਹੀ ਹੈ, ਜਿਸ ਕਾਰਨ ਆਲੇ ਦੁਆਲੇ ਦੇ ਪਿੰਡਾਂ ਵਿੱਚ ਸਹਿਮ ਦਾ ਮਾਹੌਲ ਪਾਇਆ ਜਾ ਰਿਹਾ ਹੈ। ਤੁਹਾਨੂੰ ਦੱਸ ਦਈਏ ਕਿ ਇਹ ਦਰਿਆ ਪੁਲ ਦੇ ਨਜ਼ਦੀਕ ਤਾਂ ਬਹੁਤ ਫੈਲਿਆ ਹੋਇਆ ਹੈ, ਪਰ ਪਿੰਡ kanian ਖੁਰਦ ਦੇ ਨਜ਼ਦੀਕ ਜਾ ਕੇ ਇਸ ਦੀ ਚੌੜਾਈ ਬਹੁਤ ਘੱਟ ਰਹਿ ਜਾਂਦੀ ਹੈ, ਜਿਸ ਕਾਰਨ ਉੱਥੇ ਪਾਣੀ ਦਾ ਵਹਾਅ ਤੇਜ਼ ਹੋਣ ਦੇ ਚੱਲਦਿਆਂ ਜਿਹੜੀਆਂ ਨੋਚਾਂ ਲੱਗੀਆਂ ਹੋਈਆਂ ਹਨ ਸਾਈਡਾਂ ਤੇ, ਉਹ ਵੱਡੇ ਪੱਧਰ ਤੇ ਖੁਰ ਕੇ ਡਿੱਗ ਚੁੱਕੀਆਂ ਹਨ, ਜਿਸ ਕਾਰਨ ਆਲੇ ਦੁਆਲੇ ਦੇ ਲੋਕ ਸਹਿਮੇ ਹੋਏ ਹਨ। ਮੌਜੂਦ ਲੋਕਾਂ ਨੇ ਦੱਸਿਆ ਕਿ ਪ੍ਰਸ਼ਾਸਨ ਵੱਲੋਂ ਇੱਥੇ ਕੋਈ ਵੀ ਮਦਦ ਨਹੀਂ ਕੀਤੀ ਜਾ ਰਹੀ। ਲੋਕਲ ਵਾਸੀ ਆਪਣੇ ਪੱਧਰ ਤੇ ਟਰੈਕਟਰ ਟਰਾਲੀਆਂ ਲੈ ਕੇ, ਬੋਰੀਆਂ ਲੈ ਕੇ ਭਰ ਕੇ ਇਸ ਪਾਣੀ ਨੂੰ ਰੋਕਣ ਲਈ ਜਦੋਜਹਿਦ ਕਰ ਰਹੇ ਹਨ।
ਕੱਲ ਮੈਂ ਦੱਸਿਆ, ਮੈਂ ਕਿਹਾ ਸਲੇਮਪੁਰੀ ਸਾਹਿਬ ਆਏ ਆ, ਮੈਂ ਕਿਹਾ ਬੀਬੀਆਂ ਨੂੰ ਵੀ ਲੈ ਆਓ ਦੋ ਮਿੰਟ ਨਾਲ। ਪਿੱਛੇ ਰਿਓ ਜੀ, ਪਿੱਛੇ ਰਿਓ।
ਨਹੀਂ ਨਹੀਂ, ਪਿੱਛੇ ਰਹੋ, ਪਿੱਛੇ ਰਹੋ। ਤੇਜ਼ ਆ ਹਨਾ। ਹੁਣ ਇਹ ਜਾਂਦਾ ਜਾਂਦਾ ਮਤਲਬ
ਆਹ ਤੇ ਕੱਲ ਜੀ ਇੱਥੋਂ ਸਿੱਧਾ ਸੀਗਾ ਜੀ, ਦੋ ਘੰਟੇ 'ਚ ਕੱਟ ਮਾਰ ਗਿਆ ਜੀ।
ਸਰਪੰਚ ਸਾਹਿਬ ਆਜੋ। ਹਾਂ, ਆ ਜਿਹੜਾ ਪਾਣੀ ਹੈ
ਫੋਟੋ ਕਰ ਲਓ। ਇੱਕ ਉਹ ਟਿੱਬੇ ਚਕਾਏ ਜਾਂਦੀ, ਉਹ ਦੇਖੋ ਟਿੱਬੇ ਉਧਰ ਲੱਗੇ ਆ ਜੀ, ਉਹ ਦੇਖੋ ਜੀ।
ਕਿੱਧਰ ਵੀਰੇ? ਹਾਂ, ਉਹ ਉਹਦੀ ਕਰਕੇ ਮਾਰ ਪਾਉਂਦਾ, ਉਹ ਤਾਂ ਚੁਕਾ ਦਿੰਦੇ ਆ। ਜਿਹੜੀ ਆਹ ਚੀਜ਼ ਆ ਅੱਗੇ ਇੱਥੋਂ ਆਹ ਕੱਟ ਕਰ ਗਿਆ ਹਨਾ,
ਹਾਂਜੀ ਹਾਂਜੀ, ਬਹੁਤ ਇੱਕ ਵੈਰਾ ਹੀ ਇੱਧਰ ਨੂੰ ਪੈਂਦਾ ਸਾਰਾ ਹੀ
ਅਗਲੇ ਪਾਸੇ ਵੀ ਆ ਜੀ,
ਇਹ ਕੱਟ ਇੱਥੇ ਕਰ ਗਿਆ, ਦੂਜਾ ਕਰੋ ਪਿੱਛੇ ਉਹ ਬਸ ਜਾ ਕਰ
ਅੰਦਰ ਨੂੰ।
ਪਿੱਛੇ ਵੀ ਆ ਜੀ।
ਗਿਆ।
ਆਹ ਤਾਂ ਮਾੜਾ ਜਿਹਾ ਹੁਣ ਦਰਖਤ
ਇੱਕ ਕੱਟ ਉਧਰ ਕਰ ਗਿਆ।
ਇਧਰ ਪੱਥਰ ਪੁੱਥਰ ਸਾਰੇ ਥੱਲੇ ਚਲੇ ਗਏ ਜੀ।
ਬਹੁਤ ਥੱਲੇ ਵੀ ਬਹੁਤ ਜ਼ਿਆਦਾ।
ਆ ਦੂਜਾ ਬੀਬੀ ਆ ਦੇਖੋ ਜਾ ਕੇ ਤੁਸੀਂ ਤੁਸੀਂ ਆਪ ਜਾ ਕੇ ਵੇਖ ਲਓ, ਮੈਂ ਬੜਾ ਕੰਮ ਕਰ।
ਮੈਂ ਤਾਂ ਵੀਰੇ ਆ ਗਈ, ਇੱਕ ਮਿੰਟ ਵੀਰੇ ਪਿੱਛੇ। ਅੱਛਾ, ਮੈਂ ਤਾਂ ਆ ਗਈ। ਸੋਨੂ ਕਿੱਥੇ ਆ ਬੇਟਾ?
ਪਿੱਛੇ ਧਿਆਨ ਰੱਖੋ, ਪਿੱਛੇ ਤੇ
ਮੈਂ ਖੜੀ ਆ, ਆ ਜਾ ਇੱਥੇ। ਚੌਂਤੀ ਕਿੱਥੇ ਆ? ਆ ਮਾੜੀ ਜਿਹੀ ਗੱਲ ਕਰਾਇਓ ਜਈ ਸਾਹਿਬ ਨਾਲ। ਜਈ ਸਾਹਿਬ, ਇੱਥੇ ਇਕੱਲੇ ਲੋਕ ਲੱਗੇ ਹੋਏ ਆ, ਇੱਕ ਜਣੇ ਨੂੰ ਇੱਥੇ ਭੇਜ ਦਿੰਦੇ ਤੁਸੀਂ। ਇੱਥੇ ਬੈਠੇ ਸੀ ਦੁਪਹਿਰ ਤੱਕ?
ਉਹਨੂੰ ਸੀਗਾ ਜੀ ਤੁਹਾਨੂੰ ਇੱਥੇ।
ਹਾਂਜੀ,
ਮੈਨੂੰ ਸੀਗਾ ਦੋ ਵਜੇ ਗਿਆ।
ਨਹੀਂ, ਆਹ ਦੇਖ ਕਿੰਨੀ ਜ਼ਿਆਦਾ ਅੱਧਾ ਅੱਧਾ ਕਿੱਲੇ ਦੀ ਮਾਰਕ ਕਰ ਗਿਆ। ਤੁਸੀਂ ਉੱਪਰ ਰਿਪੋਰਟ ਭੇਜਤੀ ਤੇ ਸਾਡੇ ਵਾਲੇ ਐਸਡੀਐਮ ਸਾਹਿਬ ਨੂੰ ਵੀ ਭੇਜਣੀ ਸੀ ਇੱਧਰ ਸਾਡੇ ਐਸਡੀਐਮ। ਚਲੋ ਮੈਂ ਕਰਦੀ ਹਾਂ ਗੱਲ।
ਡੇਢ ਘੰਟਾ ਹੋ ਗਿਆ ਜੀ ਵਿਕਰਮ ਨਾਲ ਗੱਲ ਕੀਤੀ ਸੀਗੀ।
ਮੇਰੀ ਦੱਸ ਸੀ
ਹਾਂਜੀ,
ਡੇਢ ਘੰਟਾ ਹੋਇਆ ਵਿਕਰਮ ਨਾਲ ਗੱਲ ਕੀਤੀ ਆ ਆਪਣੇ ਸਰਪੰਚ ਸਾਹਿਬ ਨੇ।
ਵਿਕਰਮ ਨਾਲ ਗੱਲ ਕੀਤੀ ਜੀ, ਕਹਿੰਦੇ ਤੁਹਾਨੂੰ ਹੁਣੇ ਬੈਕ ਕਾਲ ਕਰਦੇ, ਕੋਈ ਬੈਕ ਕਾਲ ਨਹੀਂ ਕੀਤੀ ਜੀ।
ਉਹ ਕਹਿੰਦਾ ਤੁਹਾਨੂੰ ਬੈਕ ਕਾਲ ਲਾਉਣੇ ਆ, ਲਾਇਆ ਨਹੀਂ ਬੈਕ। ਉਹ ਨਾ ਅਸਲ ਵਿੱਚ ਪ੍ਰੋਬਲਮ ਤੁਹਾਨੂੰ ਪਤਾ ਹੀ ਹੈ ਜੀ, ਇੱਧਰਲਾ ਸਾਰਾ ਮਹਿਕਮਾ ਡਰੇਨ ਦਾ ਇੱਧਰ ਜਾਂਦਾ ਵਾਲਾ ਪਾਸਾ ਵਾ ਜੀ ਇਹ।
ਜੇਸੀਬੀ ਕਿੱਥੇ ਲਾਈ ਹੈ? ਉਹ ਕਹਿੰਦੇ
ਕੋਈ ਵੀ ਨਹੀਂ ਜੀ ਲੈ ਗਏ ਇੱਥੋਂ ਜੇਸੀਬੀ, ਟਰੈਕਟਰ ਨਾਲ ਪਿੱਛੇ ਧੱਕਦੇ ਆ ਜੀ।
ਉਹ ਤਾਂ ਫਾਰਮੈਲਿਟੀ ਹੈ, ਲੋਕ ਹੀ ਲੱਗੇ ਹੋਏ ਜੀ ਆ ਵੀ ਸਾਰਾ।
ਦੋ ਘੰਟੇ ਦਿੱਤੀ ਸਾਨੂੰ।
ਨਾ ਨਾ, ਮੈਨੂੰ ਕਹਿੰਦੇ ਜੇਸੀਬੀ ਲੱਗੀ ਹੋਈ ਹੈ ਇੱਥੇ।
ਨਾ ਜੀ ਨਾ, ਦੋ ਘੰਟੇ ਦੋ ਘੰਟੇ ਜੇਸੀਬੀ ਦਿੱਤੀ ਹੈ ਜੀ, ਇਹ ਟਰੈਕਟਰ ਨਾਲ ਪਿੱਛੇ ਧੱਕਦੇ, ਗਾਡਰ ਤਾਂ ਬਣਾਇਆ ਜਗਾੜ।
ਕਰੀ ਉਹਨੂੰ ਕਹ ਸੋਨੂੰ ਜੇਸੀਬੀ। ਸਤਿ ਸ਼੍ਰੀ ਅਕਾਲ ਸਰ। ਪਰਜੀਆਂ ਕਲਾਂ ਜਿੱਥੇ ਆਪਾਂ ਖੜੇ ਸੀ ਨਾ, ਕੰਨੀਆਂ ਖੁਰਦ ਅੱਗੇ ਜਾ ਕੇ ਥੋੜਾ ਜਿਹਾ ਪਰਜੀਆਂ ਕਲਾਂ ਦਾ ਡਲ ਜਿੱਥੇ ਪਹਿਲਾਂ ਆਪਣਾ ਬੰਨ ਲੱਗਿਆ ਸੀ, ਉਦੋਂ ਅੱਗੇ ਥੋੜੀ ਜਿਹੀ ਕੰਨੀਆਂ ਖੁਰਦ।
ਕੰਨਿਆ ਖੁਰਦ ਜੀ।
ਹੁਣ ਇਹ ਮਤਲਬ ਅੱਧਾ ਅੱਧਾ ਕਿਲੋਮੀਟਰ ਤੱਕ ਅੰਦਰ ਚਲਿਆ ਗਿਆ ਦਰਿਆ। ਹੁਣ ਕਿੱਲਾ ਕਿੱਲਾ ਕਿੱਲਾ, ਅੱਧਾ ਅੱਧਾ ਕਿੱਲਾ ਤੇ ਜ਼ਿਆਦਾ ਪ੍ਰੋਬਲਮ ਆ ਇੱਥੇ।
ਅੱਧਾ ਕਿਲੋ।
ਸਾਰੇ ਮੇਰੇ ਪਿੰਡ ਵਾਲੇ ਖੜੇ ਆ, ਆਪ ਹੀ ਟਰਾ- ਉਹ ਲੱਗੀ ਜਾਂਦੇ ਲਾ ਕੇ ਖੇ- ਅਹ ਟਰੈਕਟਰ ਟਰਾਲੀਆਂ ਲੱਗੇ ਹੋਏ ਆ। ਇੱਕ ਤਾਂ ਹਾਂਜੀ, ਉਹ ਅੱਗੋਂ ਕਹਿੰਦੇ ਵੀ ਸਾਡੀ ਤਾਂ ਜੀ ਉੱਧਰ ਅਸੀਂ ਜੇਸੀਬੀ, ਇੱਧਰ ਜੇਸੀਬੀ ਲਾ ਕੇ ਗਏ ਆ, ਕੋਈ ਜੇਸੀਬੀ ਨਹੀਂ ਇੱਥੇ। ਮੈਂ ਖੜੀ ਆ, ਮੈਂ ਤੁਹਾਨੂੰ ਵੀਡੀਓ ਬਣਾ ਕੇ ਭੇਜਦੀ ਆ ਇੱਥੇ, ਤੁਸੀਂ ਹੁਣੇ ਕਰਿਓ। ਤੇ ਨਾਲੇ ਵਿਕਰਮ ਨੂੰ ਕਹੋ, ਜੇ ਤੈਨੂੰ ਫੋਨ ਕੀਤਾ ਸੀ ਉਹਨਾਂ ਨੇ ਪਿੰਡ ਵਾਲਿਆਂ ਨੇ ਬਈ ਸਾਨੂੰ ਆਹ ਸਮੱਸਿਆ, ਤੂੰ ਕਿਹਾ ਮੈਂ ਬੈਕ ਕਾਲ ਕਰਦਾ, ਤੂੰ ਐਟਲੀਸਟ ਤੁਹਾਨੂੰ ਤਾਂ ਇਨਫੋਰਮ ਕਰਦਾ ਉਹ, ਠੀਕ ਹੈ ਨਾ?
ਹੈਲੋ,
ਇਮੀਡੀਏਟ ਤੁਹਾਨੂੰ ਇਨਫੋਰਮ ਕਰਦਾ ਹੈ ਨਾ।
ਹਾਂਜੀ ਹਾਂਜੀ,
ਨਹੀਂ, ਹੁਣ ਉਹ ਵਿਚਾਰੇ ਕਹਿੰਦੇ ਕਦੋਂ ਫੋਨ ਕੀਤਾ ਸੀ ਵਿਕਰਮ ਨੂੰ?
ਹਾਂ,
ਆਉਣਾ ਆਉਣਾ ਹੀ ਆਉਣਾ।
ਡੇਢ ਘੰਟਾ ਹੋ ਗਿਆ, ਸਾਢੇ ਤਿੰਨ ਵਜੇ
ਇੱਕ ਮਿੰਟ, ਹਾਂ, ਸਾਢੇ ਤਿੰਨ ਵਜੇ ਕੀਤਾ ਸੀਗਾ।
ਆ ਜਾ, ਮੈਂ ਸਾਢੇ ਪੰਜ ਦਾ ਦੋ ਘੰਟੇ ਹੋ ਗਏ।
ਆ। ਘੱਟੋ ਘੱਟ ਉਹਨੂੰ ਕਹੋ ਵੀ ਇਹ ਮੈਨੂੰ ਇਮੀਡੀਏਟ ਰਿਪੋਰਟ ਕਿਉਂ ਨਹੀਂ ਦਿੱਤੀ। ਤੇ ਦੂਜਾ ਉਹਨਾਂ ਨੂੰ ਕਹੋ ਭਾਈ ਇੱਥੇ ਪਰਮਾਨੈਂਟ ਜੇਸੀਬੀ ਦਿਓ। ਤੀਜਾ ਇਹਨਾਂ ਨੂੰ ਤਾਰਾਂ ਲਾਉਣੀਆਂ ਪਿੰਡ ਵਾਲਿਆਂ ਨੇ ਨਹੀਂ ਲਾਉਣੀਆਂ, ਆਪਦੇ ਬੰਦਿਆਂ ਤੋਂ ਲਵਾਓ।
ਆ ਜਾਓ ਆ ਜਾਓ ਆ ਜਾਓ।
ਕਿਉਂ ਸਰ?
ਰੁੱਖ ਵੱਢਣ ਤੋਂ ਵੀ ਰੁੱਖ ਵੱਢਣ ਤੋਂ ਵੀ ਗਾ- ਜੰਗਲਾਤ ਵਾਲੇ ਜੀ।
ਇੱਕ ਉਹਨਾਂ ਨੂੰ ਕਹੋ ਰੁੱਖ ਵੱਢਣ ਤੋਂ ਨਾ ਰੋਕੋ ਹਜੇ, ਇਹਨਾਂ ਨੇ ਆਪਦਾ ਨੁਕਸਾਨ ਬਚਾਉਣਾ।
ਉਹ ਗੱਲ ਤਾਂ ਹੁਣ ਨੇੜੇ ਘਰਾਂ ਦੇ ਨੇੜੇ ਤਾਂ ਪਹੁੰਚਿਆ ਹੋਇਆ ਹੋਰ।
ਅਸੀਂ ਕਹਿੰਦੇ ਸਫੈਦਾ ਨਹੀਂ ਵੱਢਣਾ ਜੀ, ਸਾਨੂੰ ਪੁੱਛ ਲਓ
ਠੀਕ ਹੈ, ਠੀਕ ਹੈ, ਹੋ ਗਿਆ ਬਸ, ਆਓ ਚਲੀਏ।
ਉਹ ਅੱਗੇ ਜਾ ਕੇ ਦੇਖੋ, ਉੱਥੋਂ ਨਾ ਲੰਘ ਹੀ ਦਿੰਦੇ ਆ।
ਕੌਣ? ਹੈਲੋ ਜੀ ਸਾਹਿਬ, ਮੈਨੂੰ ਤਾਂ ਜੇਸੀਬੀ ਲੱਭੀ ਨਹੀਂ ਇੱਥੇ।
ਪਹਿਲੇ ਜੀ ਸਵੇਰੇ ਲੈ ਗਿਆ ਜੀ।
ਅੱਧਾ ਘੰਟਾ ਜੀ।
ਮੈਂ ਕਿਹਾ ਜੀ ਉਹ ਸਿੱਧਾ ਬੈਠ ਤੋਂ ਤੁਰ ਪਿਆ ਜੀ, ਆ ਜਾਓ ਤੁਸੀਂ ਘਰੇ ਪੰਦਰਾਂ ਕੁ ਮਿੰਟ ਨੂੰ ਆ ਤੁਰ ਪਏ ਉਹ।
ਨਹੀਂ, ਫਿਰ ਤੁਹਾਡੇ ਤੋਂ ਬਾਅਦ ਚ ਮੇਰੀ ਗੱਲ ਸੁਣੋ, ਤੁਹਾਡੇ ਤੋਂ ਬਾਅਦ ਚ ਫਿਰ ਜੇਸੀਬੀ ਵੀ ਚਲੀ ਜਾਂਦੀ ਹੈ ਤੂੰ।
ਇੱਥੇ ਐਮਐਲਏ ਸਾਹਿਬ ਆਏ ਮੜੇ ਉਹਨਾਂ ਤੋੜਨੇ ਬੰਦ।
ਹਾਂ, ਉਹ ਭਾਈ ਜੇ ਮੇਰੇ ਕੋਲੇ ਸਾਰਾ ਪਿੰਡ ਇਕੱਠਾ ਹੋਇਆ ਖੜਾ, ਵਿੱਚੇ ਮੇਰੇ ਕੋਲੇ ਮੈਂ ਖੜੇ ਆ ਪੱਤਰਕਾਰ, ਠੀਕ ਹੈ?
ਇੱਥੇ ਬੀਬੀਆਂ ਖੜੀਆਂ ਵਿਚਾਰੀਆਂ ਪਰੇਸ਼ਾਨ ਵਿਚਾਰੀਆਂ।
ਮੈਨੂੰ ਮੈਨੂੰ ਦੂਜੇ ਏਰੀਆ ਨਾਲ ਮਤਲਬ ਨਹੀਂ, ਮੇਰੇ ਏਰੀਆ ਦੇ ਲੋਕ ਅਪਸੈਟ ਆ, ਪਹਿਲਾਂ ਤੂੰ ਇਹਨਾਂ ਦਾ ਕਰ। ਦੂਜੇ ਏਰੀਆ ਦੇ ਵਿੱਚ ਤੁਹਾਡੇ ਦੂਜੇ ਜੇਈ ਹੈਗੇ ਆ, ਦੂਜੇ ਬੰਦੇ ਹੈਗੇ ਆ।
ਚਲੋ ਦੇਖਦੇ ਹਾਂ। ਆਪਾਂ ਆਏ ਸੀ ਉੱਥੋਂ ਥੋੜੀ ਜਿਹੀ ਅੱਗੇ ਕੰਨੀਆਂ ਖੁਰਦ ਤੋਂ ਆਪਣੇ ਦਰਿਆ ਦੀਆਂ ਲੋਚਾਂ ਟੁੱਟਦੀਆਂ ਜਾ ਰਹੀਆਂ, ਅੱਧਾ ਅੱਧਾ ਕਿੱਲਾ ਅੱਗੇ ਆ ਗਿਆ ਤੇ ਸਿਰਫ ਦੋ ਸੌ ਮੀਟਰ ਤੇ ਘਰ ਰਹਿ ਗਏ।
ਨਹੀਂ, ਆਹ ਤਾਂ ਸੌ ਮੀਟਰ ਹੀ ਹੋਣਾ ਜੀ, ਆਹ
ਹਾਂਜੀ ਹਾਂਜੀ।
ਉਹ ਅੱਗੇ ਤਾਂ ਸੌ ਮੀਟਰ ਵੀ ਨਹੀਂ ਬਣਦਾ ਜੀ।
ਉਹ ਦੇਖੋ ਜੀ, ਉਹ ਪੱਥਰ ਡਿੱਗ ਪਏ ਆ।
ਇੱਥੇ ਬੜੀ
ਤੁਸੀਂ ਹੁਣ ਦੇਖ ਕੇ ਜਾਇਓ, ਰਿੰਗ ਬੰਨ ਹੈ ਜੀ, ਉਹਦੇ ਵੀ ਉੱਪਰ ਦੀ ਪਾਣੀ ਹੋਣ ਦਾ ਖਤਰਾ।
ਆ ਮਾੜੀ ਜੀ ਘਰਾਂ ਦੀ ਫੋਟੋ ਦਿਖਾ ਦਿਓ ਵੀ ਲਾਗੇ ਘਰ ਹੈਗੇ ਆ, ਵੀ ਇਹਨਾਂ ਨੂੰ ਬਹੁਤ ਜ਼ਿਆਦਾ ਨੁਕਸਾਨ ਆ ਜੀ,
ਉੱਥੇ ਕੋਈ ਡਰੇਨ ਵਿਭਾਗ ਵਾਲੇ ਮਿੱਟੀ ਪਾਉਣ, ਸਾਡੇ ਕੋਲ ਤਾਂ ਇੰਨਾ ਕੰਮ ਨਹੀਂ ਹੋ ਸਕਦਾ ਜੀ।
ਨਹੀਂ, ਆ ਗਏ, ਉਹ ਬੋਰੀਆਂ ਤਾਂ ਭਰੀਆਂ ਪਈਆਂ, ਲਿਆ ਕੇ ਸਿੱਟਣਾ ਸੀ ਜੇਸੀਬੀ ਨਾਲ।
ਵੀ ਇਹਨਾਂ ਦੀ ਨੋਚਾਂ ਦੀ ਰਿਪੇਅਰ ਕੀਤੀ ਜਾਵੇ ਤੇ ਨਵੇਂ ਲਾਈ ਜਾਣ।
ਤਿੰਨ ਫੁੱਟ ਬੰਨ ਨੀਵਾਂ ਵਾ ਜੀ, ਤੁਸੀਂ ਦੇਖ ਕੇ ਜਾਇਓ ਜਾਂਦੇ ਜ਼ਰੂਰ।
ਬੰਨਾ ਤੇ ਹੀ ਕਰਾਉਣਾ।
ਆਪ ਪ੍ਰਾਈਵੇਟ ਮਿੱਟੀ ਪਾ ਕੇ ਬਚਾਇਆ ਜੀ। ਆ ਸਭ ਬੋਰੀਆਂ ਪ੍ਰਾਈਵੇਟ ਭਰੀਆਂ ਜੀ, ਉਹ ਸਭ ਬੋਰੀਆਂ ਅਸੀਂ ਆਪ ਭਰੀਆਂ ਜੀ, ਕੋਈ ਡਰੇਨ ਵਿਭਾਗ ਵਾਲਿਆਂ ਨੇ ਸਾਨੂੰ ਮਿੱਟੀ ਸਾਰੀ ਆਪ ਲਿਆਂਦੀ ਹੈ।
ਪਹਿਲਾਂ ਉਹ ਪੱਥਰ
ਹਾਂਜੀ, ਇੱਕ ਦਿਨ ਹੋਰ ਰੁਕ ਸਕਦਾ ਜੀ, ਇਹ ਤੋਂ ਬਾਅਦ ਤਾਂ ਜੀ ਖਤਰਾ ਹੀ ਹੈ ਜੀ।
ਅੱਛਾ, ਜੇ ਪੱਥਰ ਡਿੱਗ ਪਿਆ ਤਾਂ ਫੇਰ ਤਾਂ ਗਿਆ ਪਾਣੀ, ਫੇਰ ਤਾਂ ਗਿਆ।
ਇਹ ਤਾਂ ਗਿਆ ਜੀ,
ਕੋਈ ਨਹੀਂ, ਇਹ ਸਿੱਧੇ ਟੱਕਰ ਵੱਜਣ ਵਾਲਾ।
ਇਹ ਸਿੱਧਾ ਟੱਕਰ ਵੱਜਣ ਲੱਗ ਗਈ ਜੀ।
ਫੇਰ ਗਾਹਾਂ ਤਾਂ ਇਹਨੇ ਰੁਕਣਾ ਹੀ ਨਹੀਂ ਹੈਗਾ ਜੀ।
ਇਹ ਸਟੱਡ ਕਰਕੇ ਬਚਿਆ ਹੋਇਆ ਜੀ।
ਸਰ, ਆਪਣੀ ਕੰਨੀਆਂ ਖੁਰਦ ਨਾ ਅੱਧਾ ਅੱਧਾ ਕਿੱਲਾ ਉਹ ਸਟਾਰਟ ਨੋਚੋ ਪੱਟ ਕੇ ਅੱਗੇ ਵੱਧ ਗਿਆ, ਹੁਣ ਸੌ ਮੀਟਰ ਤੇ ਘਰ ਰਹਿ ਗਿਆ। ਹਾਂਜੀ, ਤੇ ਜਿਹੜੇ ਜੇ ਹੁਣ ਉਹਨੇ ਉਹ ਵੀ ਆ ਨੋਚ ਪੱਟਤੀ ਦਰਿਆ ਨੇ ਆਪਣੀ, ਡਿੱਗ ਪਈ ਤੇ ਆਪਣੇ ਇਹ ਘੱਟੋ ਘੱਟ ਵੀਹ ਪੱਚੀ ਘਰ ਚਪੇਟ ਚ ਇੱਕਦਮ ਆ ਜਾਣਗੇ ਹੁਣ। Thank you. ਲੱਗਿਆ ਤੇ ਆਪਾਂ ਆ ਗਏ, ਫੇਲ ਦਾ ਕਰਵਾਉਣਾ ਨਹੀਂ ਕਾਰ ਘਰ ਨਹੀਂ, ਹੁਣ ਇੱਥੇ ਬੈਠਾਂਗੇ ਜਦ ਤੱਕ ਤੁਹਾਡੇ ਬੰਦੇ ਡਿਪਾਰਟਮੈਂਟ ਨਹੀਂ ਆਉਂਦਾ, ਠੀਕ ਹੈ ਨਾ? ਜੇ ਮੇਰੇ ਬੈਠੇ ਨਾਲ ਡਿਪਾਰਟਮੈਂਟ ਆਉਂਦਾ, ਆਪਾਂ ਰਾਤ ਨੂੰ ਸੌਖੇ ਸੌਖੇ ਕੱਢ ਲਾਂਗੇ।
ਇੱਥੇ ਫੋਟੋ ਕਰ ਲਈ। ਇੱਥੇ ਇੱਥੇ ਕਰ ਇੱਥੇ। ਉਹ ਤਾਂ ਸਾਡੇ ਹੁੰਦੇ ਹੁੰਦੇ ਡਿੱਗ ਪਈ ਇੱਥੇ, ਹੈਰਾਨੀ ਵਾਲੀ ਗੱਲ ਹੁੰਦੀ।
ਹਾਂਜੀ, ਸਾਡੇ ਅੱਜ ਐਮਐਲਏ ਸਾਹਿਬ ਆਏ ਸੀ ਜਗਰਾਉਂ ਤੋਂ, ਤੇ ਜਦੋਂ ਉਹਨਾਂ ਡਰੇਨੇਜ ਵਿਭਾਗ ਵਾਲਿਆਂ ਨਾਲ ਗੱਲ ਕੀਤੀ, ਉਹ ਕਹਿੰਦੇ ਵੀ kanian ਖੁਰਦ ਅਸੀਂ ਜੇਸੀਬੀ ਦਿੱਤੀ ਆ, ਪਰ ਸਾਡੇ ਕੋਲ ਕੋਈ ਜੇਸੀਬੀ ਨਹੀਂ ਹੈਗੀ। ਜੇਸੀਬੀ ਨਾ ਮਿਲਦਾ ਕਰਕੇ ਅਸੀਂ ਦੇਸੀ ਜੁਗਾੜ ਬਣਾਇਆ ਜੀ, ਗਾਡਰ ਨੂੰ ਪੱਤੀ ਲਾ ਕੇ ਇਹਦੇ ਨਾਲ ਅਸੀਂ ਪਿੱਛੇ ਰੁੱਖ ਧੱਕਦੇ ਹਾਂ। ਅੱਜ ਸਿਰਫ ਇਹਨਾਂ ਦੋ ਘੰਟੇ ਸਾਡੇ ਕੋਲ ਜੇਸੀਬੀ ਭੇਜੀ ਆ, ਉਸ ਤੋਂ ਬਾਅਦ ਲੈ ਗਿਆ। ਸਾਨੂੰ ਇਹ ਦੇਸੀ ਜੁਗਾੜ ਤਿਆਰ ਕਰਨਾ ਪਿਆ ਵਾ, ਜਿਹਦੇ ਨਾਲ ਟਰੈਕਟਰ ਕਦੇ ਵੀ ਦਰਿਆ ਦੇ ਵਿੱਚ ਜਾ ਸਕਦਾ ਵਾ। ਬਹੁਤ ਖਤਰੇ ਵਾਲੀ ਗੱਲ ਹੈ, ਪਰ ਸਾਨੂੰ ਮਜਬੂਰਨ ਇਹ ਵਰਤਣਾ ਪੈ ਰਿਹਾ ਵਾ। ਇਸ ਕਰਕੇ ਅਸੀਂ ਪ੍ਰਸ਼ਾਸਨ ਕੋਲ ਮੰਗ ਕਰਦੇ ਹਾਂ ਕਿ ਸਾਡੀ ਇੱਥੇ ਜ਼ਰੂਰ ਮਦਦ ਕੀਤੀ ਜਾਵੇ। ਜੇਸੀਬੀ ਸਾਨੂੰ ਇੱਥੇ ਘੱਟੋ ਘੱਟ ਚੌਵੀ ਘੰਟੇ ਰਹਿਣੀ ਚਾਹੀਦੀ ਆ। ਜਿੱਦਾਂ ਮਰਜ਼ੀ ਤੁਸੀਂ ਕਰ ਲਓ। ਸਾਡਾ ਮਸ਼ੀਨਰੀ ਦਾ ਕਿੰਨਾ ਨੁਕਸਾਨ ਹੁੰਦਾ ਵਾ। ਸਾਨੂੰ ਜਿਹੜੇ ਰੁੱਖ ਆ, ਓਵਰਲੋਡ ਟਰੈਕਟਰ ਚੱਲਦੇ ਆ, ਵੱਡੇ ਵੱਡੇ ਰੁੱਖ ਖਿੱਚ ਕੇ ਲਿਆਉਣੇ ਪੈਂਦੇ ਆ, ਜਿਹਦੇ ਨਾਲ ਸਾਡੀ ਰੋਜ਼ ਹੀ ਕੋਈ ਨਾ ਕੋਈ ਮਸ਼ੀਨਰੀ ਖਰਾਬ ਹੁੰਦੀ ਆ। ਅਸੀਂ ਸਰਕਾਰ ਨੂੰ ਕਵਾਂਗੇ ਕਿ ਜਿਨ੍ਹਾਂ ਦੀਆਂ ਜ਼ਮੀਨਾਂ ਰੁੜ ਗਈਆਂ ਵਾ, ਉਹਨਾਂ ਜ਼ਮੀਨਾਂ ਦਾ ਮੁਆਵਜ਼ਾ ਦਿੱਤਾ ਜਾਵੇ। ਜਿਨ੍ਹਾਂ ਦੀ ਮਸ਼ੀਨਰੀ ਖਰਾਬ ਹੋਈ ਆ, ਉਹਨੂੰ ਮਸ਼ੀਨਰੀ ਦਾ ਜਿਹੜਾ ਖਰਾਬੇ ਦਾ ਖਰਚਾ ਦਿੱਤਾ ਜਾਵੇ।
ਪੈ ਰਿਹਾ ਵਾ। ਇਹ ਕੱਲ੍ਹ ਦੇ ਮਤਲਬ ਇਹਨਾਂ ਨੇ ਕੋਈ ਕਿਸੇ ਮਹਿਕਮੇ ਛੱਡਣ ਜਿਹਨੂੰ ਨਾ ਫੋਨ ਕੀਤਾ ਹੋਵੇ, ਜਿਵੇਂ ਪੁਲਿਸ ਪ੍ਰਸ਼ਾਸਨ ਨੂੰ ਵੀ, ਉਹਨਾਂ ਸਿਵਲ ਨੂੰ ਵੀ, ਸਭ ਨੂੰ। ਤੇ ਤੁਹਾਡਾ ਇਸ ਵਾਰ ਤੁਸੀਂ ਅੱਜ ਆਏ ਆ, ਚਲੋ ਬਹੁਤ ਵਧੀਆ, ਲੋਕਾਂ ਦੇ ਦੁੱਖ ਵਿੱਚ ਆ ਕੇ ਸ਼ਰੀਕ ਹੋਏ ਆ। ਤੁਹਾਡਾ ਕੀ ਕਹਿਣਾ ਜੀ ਪ੍ਰਸ਼ਾਸਨ ਪ੍ਰਤੀ, ਕੀ ਕਹਿਣਾ ਵਾ ਜੀ?
ਕੱਲ੍ਹ ਮੈਂ ਥੋੜ੍ਹੀ ਜਿਹੀ ਆਪਣੇ ਮੀਟਿੰਗ ਕਰਕੇ ਚੰਡੀਗੜ੍ਹ ਦੇ ਰੁਝੇਵਿਆਂ 'ਚ ਬਿਜ਼ੀ ਰਹੀ, ਤੇ ਮੈਨੂੰ ਸਵੇਰੇ ਫੋਨ ਆਇਆ ਮੇਰੀ ਭੈਣ ਦਾ, ਇੱਥੋਂ ਦੇ ਸਰਪੰਚ ਸਾਹਿਬ ਦਾ, ਤੇ ਉਹਨਾਂ ਨੇ ਮੈਨੂੰ ਜਦੋਂ ਦੱਸਿਆ ਵੀ ਪਾਣੀ ਦੀਆਂ ਪ੍ਰੋਬਲਮ ਜ਼ਿਆਦਾ ਆ ਗਈ, ਤੇ ਮੈਂ ਆਈ ਇੱਥੇ। ਜਦੋਂ ਮੈਂ ਦੇਖਿਆ ਵਾਕਈ ਅੱਧਾ ਅੱਧਾ ਕਿੱਲਾ ਪਾਣੀ ਦੀਆਂ ਉਹ ਨੋਚਾਂ ਤੋੜ ਕੇ ਪਾਣੀ ਵਹਾਅ ਦੇ ਨਾਲ ਜ਼ਿਆਦਾ, ਹੁਣ ਸੌ ਕੁ ਮੀਟਰ ਤੇ ਘਰ ਰਹਿ ਗਏ ਆ, ਜਿਹੜਾ ਆਪਾਂ ਰਿਸਕ ਦੇ ਘੇਰੇ ਥੱਲੇ, ਦਾਇਰੇ ਥੱਲੇ ਆ ਗਏ। ਮੈਂ ਜਦੋਂ ਆਈ, ਮੈਂ ਇੱਥੋਂ ਦੇ ਆਹ ਵਣ ਵਿਭਾਗ ਜਲੰਧਰ ਦਾ ਏਰੀਆ, ਮੈਂ ਇੱਥੋਂ ਦੇ ਐਸਡੀਓ ਸਾਹਿਬ ਨਾਲ ਗੱਲ ਕੀਤੀ। ਉਹ ਕਹਿੰਦੇ ਮੈਂ ਹੁਣੇ ਹੀ ਪ੍ਰਸ਼ਾਸਨ ਇੱਥੇ ਭੇਜਦਾ। ਮੈਂ ਆਪਣੇ ਐਸਡੀਐਮ ਸਾਹਿਬ ਨੂੰ ਤੇ ਏਡੀਸੀ ਸਾਹਿਬ ਨੂੰ, ਜਿਹੜੇ ਆਪਣੇ flood ਕੰਟਰੋਲਰ ਲੱਗੇ ਹੋਏ ਆ, ਤੇ ਡੀਸੀ ਸਾਹਿਬ ਨੂੰ ਇਮੀਡੀਏਟ ਜਾਣੂ ਕਰਵਾਇਆ। ਸਾਰਾ ਪ੍ਰਸ਼ਾਸਨ ਜ਼ਰੂਰ ਹੁਣ ਚਿੰਤਤ ਹੈ ਵੀ ਜਲਦੀ ਤੋਂ ਜਲਦੀ ਇਹਨਾਂ ਦੀ ਇਸ ਮੁਸੀਬਤ ਦਾ ਹੱਲ ਕੱਢਿਆ ਜਾਵੇ। ਮੈਂ ਤਾਂ ਸੱਚੇ ਪਾਤਸ਼ਾਹ ਇੱਕੋ ਹੀ ਗੱਲ ਕਰਦੀ ਹਾਂ ਵੀ ਦੁਬਾਰਾ ਦੁਬਾਰਾ ਦੁੱਖ ਨਾ ਦੇਖਣੇ ਪੈਣ, ਪਰ ਜ਼ਰੂਰ ਜਿਨ੍ਹਾਂ ਨੇ ਕੁਤਾਹੀ ਕੀਤੀ ਹੈ ਇਹਦੇ 'ਚ, ਜਿਨ੍ਹਾਂ ਨੇ ਲੋਕਾਂ ਦੇ ਨੂੰ ਨਹੀਂ ਸੁਣਿਆ, ਉਹਨਾਂ ਦੇ ਖਿਲਾਫ ਬਣਦੀ ਕਾਰਵਾਈ ਕੀਤੀ ਜਾਵੇਗੀ।
ਹਾਂ, ਜਿਵੇਂ ਵੀ ਕਿ ਜਿਵੇਂ ਕੱਲ੍ਹ ਦਾ ਇਹ ਹੋਇਆ, ਜੇ ਬਾਈ ਦੀ ਵੀ ਕੱਲ੍ਹ ਨੂੰ ਪ੍ਰਸ਼ਾਸਨ ਆ ਜਾਂਦਾ, ਡਰੇਨੇਜ ਵਿਭਾਗ ਵਾਲੇ, ਜਿਹਦੀ ਲੋਕਾਂ ਦੀ ਜ਼ਮੀਨ ਬੁਰਦ ਹੋ ਗਈ ਦਰਿਆ ਦੇ ਵਿੱਚ ਅੱਧਾ ਅੱਧਾ ਕਿੱਲਾ, ਉਹਨਾਂ ਬਾਰੇ ਕੀ ਸਰਕਾਰ ਕੋਈ ਇਹਨਾਂ ਨੂੰ ਕੋਈ ਦਊਗੀ ਮੁਆਵਜ਼ਾ?
ਇਹ ਹੁਣ ਅਗਲੇ
ਜ਼ਮੀਨ ਬੁਰਦ ਤੋਂ ਗਰਦਾਵਰੀ ਤੇ ਵੱਖਰੀ ਗੱਲ ਹੈ ਜੀ, ਜ਼ਮੀਨਾਂ ਬੁਰਦ ਹੋ ਗਈਆਂ ਦਰਿਆ ਦੇ ਵਿੱਚ।
ਜਿਹੜੀ ਅਗਲੀ ਅਗਲਾ ਗੱਲ ਮੈਂ ਤੁਹਾਨੂੰ ਦੱਸਣਾ ਚਾਹੁੰਦੀ ਹਾਂ, ਅਗਲੇ ਪੰਜ ਸੱਤ ਦਿਨ ਦੇ ਵਿੱਚ ਵਿੱਚ ਅਸੀਂ ਸੋਲਾਂ ਮੈਂਬਰੀ ਟੀਮ ਬਣਾਈ ਹੈ, ਜਿਹਨੇ ਹਰ ਪਿੰਡ ਜਾਣਾ, ਅਗਲੇ ਪੰਜ ਸੱਤ ਦਿਨਾਂ ਦੇ ਵਿੱਚ ਜੇ ਕਿਸੇ ਦਾ ਘਰ ਦਾ ਕੋਈ ਖਰਾਬਾ ਹੋਇਆ, ਜੇ ਕਿਸੇ ਦਾ ਘਰ ਡਿੱਗਿਆ ਜਾਂ ਕਿਸੇ ਦਾ ਫਸਲ ਦਾ ਖਰਾਬਾ ਜਾਂ ਕਿਸੇ ਦੇ ਪਸ਼ੂ ਨੂੰ ਕੋਈ ਬਿਮਾਰੀ ਦੀ ਪੈ ਗਈ ਜਾਂ ਕਿਸੇ ਇਨਸਾਨ ਨੂੰ ਬਿਮਾਰੀ ਪੈ ਗਈ, ਸਾਡੇ ਸੀਐਮ ਸਾਹਿਬ ਦੀ ਹਦਾਇਤ ਆ ਬਈ ਘਰ ਘਰ ਜਾ ਕੇ ਚੈੱਕ ਕੀਤਾ ਜਾਵੇ, ਤਾਂ ਕਿ ਕਿਸੇ ਨੂੰ ਜੇ ਐਸੀ ਪ੍ਰੋਬਲਮ ਆਵੇ, ਕੋਈ ਸਾਡੇ ਤੱਕ ਨਹੀਂ ਪਹੁੰਚ ਸਕਿਆ ਤੇ ਸਰਕਾਰ ਦੇ ਨਾਤੇ ਅਸੀਂ ਉਹਨਾਂ ਦੇ ਘਰਾਂ ਤੱਕ ਪਹੁੰਚਣਾ। ਅਗਲੇ ਇਹ ਕੱਲ੍ਹ ਤੋਂ ਸ਼ੁਰੂ ਹੋ ਜਾਣਾ ਪ੍ਰੋਗਰਾਮ। ਪਿੰਡਾਂ ਸ਼ਹਿਰਾਂ 'ਚ ਹਰ ਘਰ ਹਰ ਵਾਰਡ 'ਚ ਸਾਡੀਆਂ ਟੀਮਾਂ ਜਾਣਗੀਆਂ, ਡਿਊਟੀ ਲੱਗੇਗੀ ਇੱਥੋਂ ਦੀਆਂ ਲੋਕਲ ਟੀਮਾਂ ਦੀ। ਨਾਲ ਸਾਡਾ ਸਫਾਈ ਅਭਿਆਨ ਚੱਲ ਰਿਹਾ, ਜਿੱਥੇ ਸਾਨੂੰ ਲੋੜ ਪਈ ਆਪ ਕੰਮ ਕਰਨ ਦੀ, ਹੱਥੀਂ ਕੰਮ ਕਰਨ ਦੀ। ਅਸੀਂ ਸਾਡੇ ਹੱਥਾਂ 'ਚ ਕੋਈ ਐਸੀ ਗੱਲ ਨਹੀਂ ਹੈ ਵੀ ਜਿੱਥੇ ਸਾਨੂੰ ਮਿੱਟੀ ਤੋਂ ਡਰ ਲੱਗਦਾ ਜਾਂ ਕਿਸੇ ਚੀਜ਼ ਤੋਂ, ਗੰਦਗੀ ਤੋਂ ਡਰ ਲੱਗਦਾ। ਮੈਂ ਤਾਂ ਪਿਛਲੀ ਵਾਰ ਵੀ ਇਹਨਾਂ ਦੇ ਵਿੱਚ ਹੀ ਲੋਕਾਂ ਦੇ ਵਿੱਚ ਉਵੇਂ ਹੀ ਤੁਰੀ ਫਿਰਦੀ ਰਹੀ। ਹੁਣ ਵੀ ਅਸੀਂ ਭੈਣਾਂ ਰਲ ਕੇ ਉਸੇ ਤਰ੍ਹਾਂ ਆਪਣੇ ਪਿੰਡ ਨੂੰ ਮੁੜ ਕੇ ਇੱਕ ਵਾਰੀ ਫਿਰ ਉਸੇ ਤਰ੍ਹਾਂ ਬਹਾਲ ਕਰਕੇ ਰੰਗਲਾ ਬਹਾਲ punjab ਬਣਾ।
ਇੱਕ ਬੀਬੀ ਜੀ, ਇੱਕ ਇਹ ਹੋਰ ਤਾਂ ਕੋਈ ਆਇਆ ਨਹੀਂ, ਜਿੰਨਾਂ ਕੋਲ ਇੱਕ ਜੰਗਲਾਤ ਵਿਭਾਗ ਦਾ ਗਾਰਡ ਸੀਗਾ, ਉਹ ਦੱਸਦੇ ਵੀ ਕਹਿੰਦੇ ਵੀ ਇਹ ਸਾਡੇ ਉੱਤੇ ਖੜਾ ਰਿਹਾ ਵੀ ਆਹ ਨਾ ਵੱਢੋ, ਆਹ ਨਾ ਵੱਢੋ, ਆਹ ਨਾ ਵੱਢੋ। ਇਹਨਾਂ ਨੂੰ ਮਤਲਬ ਪਰੇਸ਼ਾਨ ਕਰਦਾ ਸਾਰੀ ਦਿਹਾੜੀ ਇਹ।
ਦੇਖੋ, ਦੁੱਖ ਦੀ ਘੜੀ ਦੇ ਵਿੱਚ ਦੁੱਖ ਦੀ ਘੜੀ ਦੇ ਵਿੱਚ ਜਦੋਂ ਜ ਇਨਸਾਨ ਦੀ ਜਾਨ ਹੀ ਜਾ ਰਹੀ ਹੋਵੇ, ਈਵਨ ਸਾਡੇ ਵਿਭਾਗ ਵੱਲੋਂ, ਸਾਡੇ ਪ੍ਰਸ਼ਾਸਨ ਵੱਲੋਂ, ਖੁਦ ਸੀਐਮ ਸਾਹਿਬ ਵੱਲੋਂ ਇਹ ਹਦਾਇਤ ਆ ਵੀ ਨੇੜੇ ਤੇੜੇ ਦੇ ਜਿਹੜੇ ਦਰਖਤ ਲੱਗਦੇ ਆ ਤੁਹਾਨੂੰ ਵੱਢ ਕੇ ਪਾ ਲਓ, ਪਰ ਜੇ ਕਿਸੇ ਨੇ ਰੋਕਿਆ ਜਾਂ ਉਹਦੀ ਕਰਕੇ ਨੁਕਸਾਨ ਹੋਇਆ, ਉਹਦੀ ਉਹਦੀ ਗੱਲ ਤੇ ਮੈਂ ਇੱਕ ਜ਼ਰੂਰ ਐਸਡੀਐਮ ਸਾਹਿਬ ਕਰਕੇ ਐਕਸ਼ਨ ਲੈਵਾਂਗੀ।